ਜਦੋਂ ਤੁਸੀਂ Pirates of Caribbean movie ਦੇਖਦੇ ਹੋ ਤਾਂ ਉਹਦਾ ਸਭ ਤੋਂ ਯਾਦਗਾਰ ਕਿਰਦਾਰ ਕੈਪਟਨ ਜੈਕ ਸਪੈਰੋ, ਜੋ ਕਿ ਇੱਕ ਮਜ਼ਾਕੀਆ ਅਤੇ ਬਹੁਤ ਚਲਾਕ ਹੁੰਦਾ ਹੈ। ਪਰ ਤੁਸੀਂ ਜਾਣਦੇ ਹੋ ਕਿ ਇਹ ਕਿਰਦਾਰ ਅਸਲੀ ਵਿਅਕਤੀ ਦੇ ਜੀਵਨ ਉੱਤੇ ਆਧਾਰਿਤ ਸੀ? ਜੈਕ ਸਪੈਰੋ ਦੀ ਅਸਲੀ ਇੰਸਪੀਰੇਸ਼ਨ ਕੈਪਟਨ Jack Ward ਸੀ, ਜਿਸ ਨੂੰ 1600 ਈਸਵੀ ਦੌਰਾਨ ਸਮੁੰਦਰ ਦਾ ਸਭ ਤੋਂ ਖਤਰਨਾਕ ਸਮੁੰਦਰੀ ਲੁਟੇਰਾ ਮੰਨਿਆ ਜਾਂਦਾ ਸੀ। ਉਹ ਅੰਗਰੇਜ਼ੀ ਨੇਵੀ ਵਿੱਚ ਸੀ। ਨੇਵੀ ਤੋਂ ਤੰਗ ਆ ਕੇ ਉਸਨੇ ਆਪਣਾ ਰਸਤਾ ਅਲੱਗ ਕਰ ਲਿਆ ਅਤੇ ਸਮੁੰਦਰ ਵਿੱਚ ਲੁੱਟਪਾਟ ਸ਼ੁਰੂ ਕਰ ਦਿੱਤੀ। ਉਸਨੇ ਆਪਣਾ ਗਰੁੱਪ ਬਣਾਇਆ ਅਤੇ ਮੱਧ ਧਰਤੀ ਸਮੁੰਦਰ ਤੇ ਤੁਨੀਸ ਦੇ ਇਲਾਕਿਆਂ ਵਿੱਚ ਕਈ ਜਹਾਜ਼ ਲੁੱਟੇ। ਉਸ ਨੂੰ ਕੈਪਟਨ ਜੈਕ ਵਾਰਡ ਵੀ ਆਖਿਆ ਜਾਂਦਾ ਸੀ। ਕਿਹਾ ਜਾਂਦਾ ਹੈ ਕਿ ਉਸਨੇ ਪਿਰਾਟਿਸ ਕਲਚਰ ਦੀ ਸ਼ੁਰੂਆਤ ਕੀਤੀ ਸੀ। ਜੈਕ ਵਾਰਡ ਦੇ ਜੀਵਨ ਵਿੱਚ ਹੰਕਾਰ, ਚਲਾਕੀ ਅਤੇ ਆਜ਼ਾਦੀ ਦੀ ਭਾਵਨਾ ਸੀ, ਬਿਲਕੁਲ ਜਿਵੇਂ ਫਿਲਮ ਵਿੱਚ ਕੈਪਟਨ ਜੈਕ ਸਪੈਰੋ ਦਿਖਾਇਆ ਗਿਆ ਹੈ। ਜੈਕ ਵਾਰਡ ਨੇ ਜਦੋਂ ਇਸਲਾਮ ਕਬੂਲਿਆ ਤਾਂ ਉਹ ਤਨੀਸ ਵਿੱਚ ਜਾ ਕੇ ਵਸ ਗਿਆ ਅਤੇ ਉੱਥੇ ਆਪਣੇ ਜੀਵਨ ਦੇ ਆਖਰੀ ਪਲ ਗੁਜ਼ਾਰੇ। JohnnyDepp ਨੇ ਜਦੋਂ ਕੈਪਟਨ ਜੈਕ ਸਪੈਰੋ ਬਣਾਉਣ ਦੀ ਸੋਚੀ ਤਾਂ ਉਸਨੇ ਜੈਕ ਵਾਰਡ ਅਤੇ ਕੈਥ ਰਿਚਰਡ ਦੋਹਾਂ ਤੋਂ ਇੰਸਪੀਰੇਸ਼ਨ ਲਈ। ਤਾਂ ਦੋਸਤੋ, ਇਹ ਸੀ ਕੈਪਟਨ ਜੈਕ ਸਪੈਰੋ ਦੀ ਅਸਲ ਕਹਾਣੀ, ਜਿਸਨੇ ਸਿਨੇਮਾ ਹੀ ਨਹੀਂ ਬਲਕਿ ਇਤਿਹਾਸ ਵੀ ਹਿਲਾ ਕੇ ਰੱਖ ਦਿੱਤਾ। ਜੇਕਰ ਤੁਸੀਂ ਕੈਪਟਨ ਜੈਕ ਸਪੈਰੋ ਦਾ ਕਿਰਦਾਰ ਪਸੰਦ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।